ਤੇ ਹਾਂਜੀ ਜੀ, ਅੱਜ ਅਸੀਂ ਆ ਗਏ ਹਾਂ ਜੀ, ਕਿਹੜਾ ਪਿੰਡ ਆ?
ਗਜਨੀਪੁਰ।
ਗਜਨੀਪੁਰ ਦੇ ਮੁੰਡੇ ਕੋ। ਜਸ਼ਨ ਤੁਸੀਂ ਇੰਸਟਾਗ੍ਰਾਮ ਤੇ ਦੇਖਿਆ ਹੀ ਹੋਣਾ, ਮੁੰਡਾ ਜਿੱਦਾਂ ਵੀਡੀਓ ਬਣਾਉਂਦਾ। ਤੇ ਹਾਂਜੀ ਦੋਸਤੋ, ਮੈਂ ਚੱਲਾਂ ਪੈਲੀ 'ਚ ਪੱਠੇ ਵੱਢਣ। ਹੈ ਨੀ ਭਾਈ, ਦੱਸਿਓ ਮਾੜਾ ਜਿਹਾ ਸੁਣਾ ਕੇ।
ਹਾਂਜੀ ਹਾਂਜੀ ਮਿੱਤਰੋ, ਕੀ ਹਾਲ ਚਾਲ ਜੀ? ਆ ਗਏ ਹੁਣ ਆਪਾਂ ਪੈਲੀ 'ਚ ਪੱਠੇ ਪੁੱਠੇ ਵੱਢਣ। ਮੈਂ ਕਿਹਾ ਅੱਜ ਰੋਹਿਤ ਭਰਾ ਨਾਲ ਬਣਾਉਂਦੇ ਵੀਡੀਓ ਆਡੀਓ ਕੋਈ। ਹੋਰ ਸੁਣਾਓ ਫਿਰ ਭਾਜੀ, ਠੀਕ ਠਾਕ ਜੇ?
ਵਧੀਆ ਵਧੀਆ, ਠੀਕ ਠਾਕ। ਮੈਂ ਬੜੀਆਂ ਤੁਹਾਡੀਆਂ ਵੀਡੀਓ ਵੇਖਦਾ ਕਿ ਮੇਰੇ ਪਿੰਡ ਵਾਲੇ ਵੀ ਬੜੇ ਮੁੰਡੇ ਕਹਿੰਦੇ ਆ ਸਵੀਟੀ ਨੂੰ ਵੀ ਮਿਲਣਾ ਆ ਤੁਹਾਡੀ, ਜਿਹੜੀ ਮੋਟਰਸਾਈਕਲ ਤੇ ਪੈ ਜਾਂਦੀ ਆ ਡਾਈ ਮਾਰ ਕੇ।
ਧੰਨਵਾਦ ਭਰਾ। ਸ ਸਵੀਟੀ ਤੇ ਹੁਣ ਘਰ ਆ।
ਤੇ ਸਵੀਟੀ ਕਹਿੰਦੇ ਨਹੀਂ ਸਵੀਟੀ, ਫਿਰ ਬਹਿ ਗਈ ਸਕੂਟੀ ਵੀ ਬਹਿ ਗਈ ਮੋਟਰਸਾਈਕਲ ਤੇ।
ਕੋਈ ਨਾ ਹੁਣ। ਹਾਂ,
ਫਿਰ ਅਸੀਂ ਚੱਲ ਗਏ ਸ਼ਹਿਰ, ਸ਼ਹਿਰ ਖਾਦੇ ਫਿਰ ਗੋਲ ਗੱਪੇ, ਗੋਲ ਗੱਪੇ ਖਾ ਕੇ ਹੂੰ ਹੂੰ ਫਿਰ ਮੈਂ ਕਿਹਾ ਚੱਲ ਪੈਲੀ 'ਚ ਪੱਠੇ ਪੁੱਠੇ ਵੱਢ ਆਈਏ, ਹਨੀ।
ਬਰਗਰ ਬੁਰਗਰ ਨਾਨ ਨੂਨ। ਹਾਂ,
ਇਹ ਜ਼ਿਆਦਾ ਤੁਹਾਡਾ ਕੰਟੈਂਟ ਵਧੀਆ, ਪੈਲੀ 'ਚ ਪੱਠੇ ਪੁੱਠੇ ਵੱਢ ਆਈਏ।
ਸਹੀ ਆ, ਸਹੀ ਆ।
ਠੀਕ। ਹੋਰ ਮਨਦੀਪ ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਧੀਆ ਵਧੀਆ। ਬਸ ਕੋਈ ਨਹੀਂ ਭਰਾ, ਚੜ੍ਹਦੀ ਕਲਾ ਤੁਹਾਡੀ ਦੋਵਾਂ ਦੀ।
ਆਹ ਕਿੱਥੇ ਆ ਭਰਾ? ਮਨਦੀਪ ਭਾਈ ਵੀ ਨਾਲ ਆ, ਸਾਹਮਣੇ ਨਹੀਂ ਆਣੇ ਕਹਿੰਦੇ। ਹੁਣ ਆਪਾਂ ਇੱਧਰ ਕੀ ਲੈਣ ਚੱਲੇ ਆ? ਦਾਤਰੀ ਤੱਪੜ।
ਘਰੋਂ ਲਿਆਉਣਾ ਚੇਤਾ ਹੀ ਭੁਲਾ ਤਾ।
ਹੂੰ ਘਰੋਂ ਲੈਣਾ ਸੀ ਮੁੰਡੇ ਨੇ, ਚੇਤਾ ਹੀ ਭੁਲਾ ਤਾ, ਕਹਿੰਦਾ ਚੱਲ ਇੱਥੋਂ ਲੈ ਲੈਣੇ।
ਮੈਂ ਕਿਹਾ ਘਰੋਂ ਤਾਂ ਲਿਆਂਦਾ ਨਹੀਂ।
ਜਾ ਲੈ ਕੇ ਆਓ।
ਲੈ ਲਓ, ਪੁੱਛ ਲਓ ਤੁਸੀਂ।
ਕੀ ਪੰਜਾਬੀ ਸਮਝ ਆਊਗੀ? ਆਓ ਚੱਲੀਏ ਲੈ ਕੇ।
ਪੱਠੇ ਵੱਢਣ ਆਇਆ ਇਹਨਾਂ ਦੇ।
ਇਹ ਪਿੰਡ ਆ ਜੀ। ਹਾਂ, ਪੱਠੇ ਵੱਢਣ ਆਇਆ ਦਾ ਇਹਨਾਂ ਦੇ। ਤੇ ਮੈਂ ਕਿਹਾ ਚਲੋ ਯਾਰ, ਮੁੰਡਾ ਇਕੱਲਾ ਹੀ ਪੱਠੇ ਵੱਢਦਾ, ਤਾਂ ਅੱਜ ਅਸੀਂ ਨਾਲ ਜਾਂਦੇ ਆ ਇਹਦੇ, ਪੱਠੇ ਪੁੱਠੇ ਵੱਢ ਕੇ ਆਉਂਦੇ ਆ।
ਦੱਸ ਕਾ ਦਾਤਰੀ ਮਿਲੇਗੀ? ਦਾਤਰੀ ਪੱਠੇ ਵੱਢਣ ਵਾਸਤੇ ਹੈ ਨਹੀਂ ਆ?
ਤੇ ਦਾਤਰੀ ਮੰਗਣ ਡਿਆ ਮੁੰਡਾ।
ਨਹੀਂ ਲਿਆਂਦੀ?
ਜਿਹੜਾ ਖੜਦਾ ਉਹ ਹੀ ਸੁੱਟ ਜਾਂਦਾ, ਪਤਾ ਨੀ ਕਿੱਥੇ। ਜਿਹੜੇ ਜਿਹਨੂੰ ਦੇ ਦਿੱਤੀ ਨਾ ਪੱਠੇ ਵੱਢਣ ਨੂੰ, ਉਹ ਪਤਾ ਨੀ ਕਿੱਥੇ ਛੱਡ ਜਾਂਦੇ।
ਦਲੇਰ ਆ ਮੁੰਡਾ, ਵੇਖ ਲੈ ਜਿੱਥੇ ਉੱਥੇ ਚੱਲ ਜਾਂਦਾ ਹੈ।
ਹੂੰ ਹੋਰ ਦਾਤਰੀ ਮੰਗਣ ਗਿਆ ਉਹਨਾਂ ਕੋ।
ਠੀਕ ਆ।
ਜਿਹੜਾ ਖੜਦਾ ਉਹ ਵੀ ਲੈ ਜਾਂਦੇ।
ਹੈ ਨਹੀਂ ਫਿਰ ਹੁਣ ਨਹੀਂ ਹੋਊਗੀ।
ਹੁਣ ਇਹ ਨੀ ਇੱਥੇ ਤੇ।
ਮੇਰੀ ਗੱਲ ਸੁਣ,
ਉਹ ਆਂਦੇ ਅਸੀਂ ਪੱਠੇ ਵਾ ਦਾਤਰੀ ਨਾਲ ਵੜਦੇ ਹੀ ਨਹੀਂ, ਉਹ ਮੇਰੇ ਨਾਲ ਇੱਦਾਂ ਹੀ ਲੈ ਆਉਂਦੇ।
ਦਾਤਰ ਹੀ ਚੱਲਦਾ ਇਹਨਾਂ ਦੇ, ਦਾਤਰ ਹੀ।
ਮੇਰੀ ਗੱਲ ਸੁਣ, ਇੱਕ ਹੋਰ ਹੋ ਸਕਦਾ ਵਾ।
ਕਿੱਦਾਂ?
ਭਲਾ ਕਿੱਦਾਂ, ਤੂੰ ਏਦਾਂ ਹੀ ਬਹਿ ਉੱਥੇ, ਠੀਕ ਆ?
ਹੂੰ
ਹੂੰ।
ਤੇ ਇਹ ਉੱਤੇ ਆ ਰਹੂਗਾ, ਤੂੰ ਉੱਠ ਕੇ ਇੱਧਰ ਨੂੰ ਆ ਜੀ ਮਾੜਾ ਜਿਹਾ।
ਹੂੰ
ਓਏ ਆਹ ਕਰ ਲੈ ਹਨਾ।
ਹੂੰ
ਮੇਰੀ ਗੱਲ ਸੁਣ, ਤੂੰ ਜਿੱਦਾਂ ਬੈਠਾ ਵਾ ਨਾ ਇੱਥੇ, ਉਹ ਉੱਥੇ ਵਿੱਚ ਆ ਨਾ, ਇਹ ਤੈਨੂੰ ਵੇਖ ਲੂਗਾ, ਤੈਨੂੰ ਆਵਾਜ਼ ਮਾਰੂਗਾ।
ਹਾਂ, ਉਹ ਉੱਥੇ ਵਧੀਆ ਆਂਡੀ, ਕਲੈਰਿਟੀ ਆਂਡੀ ਆ।
ਆ ਉੱਥੇ ਚੱਲ ਜਾਂਦੇ ਚੱਲ।
ਇਹ ਤੈਨੂੰ ਆਵਾਜ਼ ਮਾਰੂਗਾ, ਤੂੰ ਬਾਹਰ ਨੂੰ ਆ ਜੀ ਉਸੇ ਵੇਲੇ, ਹਨਾ, ਏਦਾਂ ਹੀ।
ਹੂੰ ਹੂੰ ਹਾਂ ਹਾਂ ਹਾਂ।
ਹੂੰ ਉਹ ਕੋਈ ਆਣ ਡਿਆ, ਉਹ ਕੋਈ ਦਾਤਰੀ ਤੇ ਨਹੀਂ।
ਅੱਛਾ ਅੱਛਾ।
ਨਹੀਂ, ਉਹ ਇਹਨਾਂ ਦੇ ਹੀ ਬੰਦਾ ਗੁਜਰਾਂ ਦੇ।
ਅੱਛਾ, ਇੱਥੇ ਫਿਰ ਪੱਕੇ ਰਹਿੰਦੇ ਆ?
ਪੱਕੇ ਪੱਕੇ।
ਗਜਨੀਪੁਰ।
ਇਹ ਦੋਵੇਂ ਇੱਧਰ ਪੱਕੇ ਹੀ ਆ।
ਤੁਹਾਡਾ ਪਿੰਡ ਕਿੱਧਰ ਆ? ਉਹ ਸਾਹਮਣੇ।
ਹਾਂ, ਸਾਡਾ ਪਿੰਡ ਹੀ ਆ ਤਾਂ ਗਜਨੀਪੁਰ ਦਾ ਹੀ ਆ, ਤੇ ਸ਼ੇਖੂਪੁਰ ਦਾ ਤੇ ਗਜਨੀਪੁਰ ਦਾ ਸਾਂਝਾ ਹੀ ਆ ਮੇਰੇ ਨਾਲ ਸਟੇਡੀਅਮ ਤੇ ਸਾਰਾ।
ਅੱਛਾ, ਨਹੀਂ ਪ੍ਰਮੋਸ਼ਨ ਵਗੈਰਾ ਆਉਂਦੀ ਹੈ ਕਿਸੇ ਦਾ? ਆਂਦਾ ਮੈਸੇਜ ਇੰਸਟਾਗ੍ਰਾਮ ਤੇ ਵੀਡੀਓ ਵੀਡੀਓ ਵੱਲੋਂ?
ਇੰਸਟਾਗ੍ਰਾਮ ਤੇ ਮੇਰੇ ਮੈਸੇਜ ਵੀ ਮੈਂ ਬੰਦ ਕੀਤੇ ਆ। ਉਹ ਮੈਂ ਜਿਨ੍ਹਾਂ ਦੀ ਮੈਂ ਆਈਡੀ ਮੈਂਸ਼ਨ ਕਰਾਂ, ਜਿੱਦਾਂ ਸਟੋਰੀ ਸਟਾਰੀ ਪਾ ਕੇ, ਉਹਨਾਂ ਦੀਆਂ ਬਸ ਹੁੰਦੇ ਆ।
ਅੱਛਾ, ਕਿਉਂ? ਹਾਂ।
ਬਾਕੀ ਫਿਰ ਇੱਦਾਂ ਦੂਜੇ ਵਾ ਉੱਦਾਂ ਮੇਰੇ ਰਿਕੁਐਸਟਾਂ ਦੇ ਵਿੱਚ ਬੜੇ ਮੈਸੇਜ ਆਏ ਉੱਦਾਂ ਹੀ।
ਅੱਛਾ।
ਕਈਆਂ ਦੇ ਚੈੱਕ ਮੈਂ ਕਰ ਲੈਂਦਾ ਉੱਦਾਂ, ਪਰ ਰਿਪਲਾਈ ਰਿਪਲੂਈ ਘੱਟ ਵੱਧ ਹੀ ਦੇਈਦਾ।
ਨਹੀਂ ਨਹੀਂ, ਖਿੱਚ ਯਾਰ ਕੰਮ YouTube ਤੇ ਵੀ ਖਿੱਚ ਤੂੰ ਕੰਮ ਆਪਣਾ।
ਯੂਟਿਊਬ ਤੇ ਯਾਰ ਇੱਕ ਤੇ ਕੰਟੈਂਟ ਨਹੀਂ ਮਿਲਦਾ, ਨਾਲੇ ਮੈਂ ਜਾਂਦਾ ਆਉਂਦਾ ਨਹੀਂ ਕਿਤੇ।
ਓਏ ਆਹ ਕੰਟੈਂਟ ਤੇਰਾ ਵਧੀਆ ਪੱਠੇ ਪੁੱਠੇ ਲੈਣ ਨੂੰ ਆ। ਹੁਣ ਸਰੋਂ ਦੀ ਜਿੱਦਾਂ ਬਣਾਤੀ, ਅੱਜ ਚੱਲੇ ਆਪਾਂ ਸਰੋਂ ਵੱਢਣ।
ਤੇ ਜੇ ਕਿ ਮੇਰੇ ਵੀਰ ਭਰਾ ਨੇ ਵੀਡੀਓ ਬਣਾਉਣੀ ਹੋਵੇ, ਸ਼ੂਟ ਕਰਨਾ ਹੋਵੇ, ਆਪਾਂ ਤਿੰਨ ਕਿੱਲੇ 'ਚ ਸਰੋਂ ਲਾਈ ਦੀ ਆ, ਤੁਸੀਂ ਉੱਥੇ ਵਿਊ ਚੈੱਕ ਕਰ ਸਕਦੇ ਹੋ। ਐਵੇਂ ਦੀਆਂ ਕੰਟੈਂਟ ਬਣਾ ਤੇ ਕਿ ਮਾੜੇ ਮੋਟੇ।
ਮੇਰੀ ਗੱਲ ਸੁਣੋ, ਤੂੰ ਰੋਹਿਤ ਉਧਰੋਂ ਆ ਮੋਟਰਸਾਈਕਲ ਤੇ, ਠੀਕ ਆ?
ਅੱਛਾ।
ਇਹ ਇੱਥੇ ਬੈਠਾ ਹੋਊਗਾ।
ਹਾਂ।
ਮੋਟਰਸਾਈਕਲ ਦਾ ਉਹਦਾ ਲਾ ਕੇ ਭੱਜਾ ਭੱਜਾ ਰਿਹਾ ਜਾਈ, ਇਹਨੂੰ ਇੱਥੋਂ ਫੜ ਲਈ।
ਹਾਂ।
ਵਿਆਹ ਕਰਨਾ।
ਹਾਂ।
ਮੈਂ ਕਹਿਣਾ ਭਾਜੀ ਮੈਂ ਤੇ ਪੱਠੇ ਵੱਢਣ ਡਿਆ। ਕਿਹਨੂੰ ਪੁੱਛ ਕੇ?
ਓਏ ਅੱਛਾ, ਤੂੰ ਉਹੀ ਤੇ ਨਹੀਂ ਜਿਹੜਾ ਕਹਿੰਦਾ ਮੈਂ ਪੱਠੇ ਵੱਢਣਾ ਅੱਜ?
ਤੇ ਤੂੰ ਕਹੀਂ ਆਪਣੇ ਤੇਰੇ ਪੱਠੇ ਕਿੱਥੇ ਗਏ ਆ, ਤੂੰ ਮੇਰੇ ਵੱਢਣ ਡਿਆ ਪਿਆ ਹੁਣ।
ਆਹ ਤੂੰ ਤੇ ਮੇਰੇ ਵੱਢਣ ਲੱਗਾ ਪੱਠੇ।
ਉਹ ਨਹੀਂ ਭਾਈ, ਮਰ ਜਾ, ਵੇਖ ਲਓ ਨਾ ਕੋਈ ਐਂਡ ਕਿੱਦਾਂ ਕਰਨਾ, ਫਿਰ ਬਾਅਦ ਚ ਉੱਥੇ ਚੁੱਪ ਨਾ ਹੋ ਜਾਈਏ।
ਨਹੀਂ, ਇਹਨੇ ਉਹ ਲਾ ਦੇਣੀ ਫਨੀ।
ਹੂੰ, ਉਹ ਮੈਂ ਲਾਣੀ। ਚਲੋ ਭਾਈ, ਏਦਾਂ ਮੈਂ ਮੋਟਰਸਾਈਕਲ ਤੇ ਆਨਾ।
ਹਾਂ, ਫਲੋ ਕਰਦੀ ਐ ਐਂਡ ਫਿਰ ਦੱਸ ਦੋ ਕੋਈ ਸਬਸਕ੍ਰਾਈਬ ਸਬਸਕ੍ਰਾਈਬ ਵੱਲੋਂ।
ਹਾਂ। ਤੇ ਯਾਰ ਇਹ ਵਲੋਗ ਅੱਜ ਅਸੀਂ ਆਏ ਆ ਵੀ ਜਸ਼ਨ ਵੀਰ ਨਾਲ ਬਣਾਉਣ ਵਲੋਗ, ਤੇ ਮਿੰਨੀ ਵਲੋਗ ਆਪਾਂ ਕੀਤਾ ਸਟਾਰਟ। ਤੇ ਜੇ ਵਧੀਆ ਲੱਗਾ ਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਵੀ ਕਰ ਦਿਓ, ਤੇ ਵਧੀਆ ਵਧੀਆ ਕਮੈਂਟ ਕਰਕੇ ਦੱਸਿਓ ਕਿ ਜਸ਼ਨ ਵੀਰ ਨੂੰ ਕੌਣ ਕੌਣ ਜਾਣਦਾ ਆ। ਕਿਉਂ ਵੀਰੇ?
ਸਹੀ ਗੱਲ ਆ। ਤੇ ਬਾਕੀ ਮਿੱਤਰੋ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਹੁਣ ਜਿਹੜੀ ਆਪਾਂ ਵੀਡੀਓ ਬਣਾਉਣ ਲੱਗੇ ਆ, ਤੁਹਾਨੂੰ ਮਿਲੇਗੀ ਇੰਸਟਾਗ੍ਰਾਮ ਤੇ।
ਇੰਸਟਾਗ੍ਰਾਮ ਤੇ ਆਪਾਂ ਪਾ ਲੱਗੇ ਆ ਵੀਡੀਓ। ਤੇ ਸਾਰਿਆਂ ਨੂੰ ਓਕੇ ਬਾਏ, ਧੰਨਵਾਦ। ਉਹ ਦੇਖਾਂ ਤਾਂ ਸਹੀ ਆ ਕੌਣ ਆ ਪੈਲੀ 'ਚ ਮੇਰੀ ਪੱਠੇ ਵੱਢਣ ਆ। ਓਏ ਕੌਣ ਆ? ਓਏ ਤੂੰ ਆ ਉਹ ਜਿਹੜਾ ਪੈਲੀ 'ਚ ਪੱਠੇ ਪੁੱਠੇ ਬੜੇ ਵੱਢਦਾ ਆ?
ਹਾਂਜੀ ਭਾਈ।
ਤੂੰ ਮੇਰੀ ਪੈਲੀ 'ਚ ਪੱਠੇ ਕਿਉਂ ਵੱਢਣ ਆ?
ਯਾਰ ਮੇਰੇ ਮੋਗੇ, ਮੈਂ ਤਾਂ ਤੇਰੀ ਪੈਲੀ 'ਚ ਆ ਗਿਆ।
ਤੇਰੇ ਮੋਗੇ, ਤੂੰ ਮੇਰੀ ਪੈਲੀ 'ਚ ਪਰੇ ਹੋ।
ਉਹ ਭਰਾ ਧੱਕੇ ਕਾਹਤੋਂ ਮਾਰਨ ਡਿਆ? ਪੱਠੇ ਹੀ ਵੱਢ ਲਏ, ਕੀ ਹੋ ਗਿਆ ਵਾ?
ਯਾਰ ਯਾਰ ਤੂੰ ਮੇਰੀ ਪੈਲੀ 'ਚ ਪੱਠੇ ਕਿੱਦਾਂ ਵੱਢਣ ਆ?
ਯਾਰ ਮੈਨੂੰ ਥੋੜੀ ਪਤਾ ਤੇਰੀ ਪੈਲੀ ਆ।
ਪੱਠੇ ਪੁੱਠੇ ਨਹੀਂ ਮੈਂ ਵੱਢਣ ਦੇਣੇ, ਚੱਲ ਕੰਮ ਕਰ ਜਾ ਕੇ।
ਯਾਰ ਤੂੰ ਧੱਕਾ ਕਿਉਂ ਮਾਰਨ ਡਿਆ ਯਾਰ, ਪਰਾਂ ਹੋ ਤੂੰ।